ਦੀਪ ਕੈਰੋਂ, ਜਿਨ੍ਹਾਂ ਦਾ ਆਖਰੀ ਕਬੂਤਰ ਹੈ, ਉਹਨਾਂ ਦਾ ਇਨਾਮ ਹੈ ਜੀ, ਸਟੇਜ ਤੇ ਆਉਣਾ ਤੇ ਫਰਿੱਜ ਇਨਾਮ ਹੈ ਜੀ। ਕੈਰੋਂ ਟੀਮ ਆ ਜਾਓ ਜੀ, ਆਪਣਾ ਫਰਿੱਜ ਲੈ ਜਾਓ ਜੀ, ਗਰਮੀ ਬੜੀ ਹੈ, ਬਾਹਲੀ ਗਰਮੀ ਹੈ, ਫਰਿੱਜ ਲੈ ਜਾਓ ਮੇਰੇ ਵੀਰ ਭਰਾ, ਜਲਦੀ ਆ ਜਾਓ।
ਵੰਡਣ ਤੋਂ ਪਹਿਲਾਂ ਇੱਕ ਬਾਈ ਜੀ ਕੰਵਰ ਦਾ ਫੋਨ ਆਇਆ ਸੀ। ਸਾਡੇ ਬਾਈ ਜੀ ਵਿੱਕੀ ਬਾਈ ਜੀ ਨੇ ਅਨਾਉਂਸ ਕੀਤਾ ਹੈ ਕਿ ਜਦੋਂ ਵੀ ਮੈਂ ਕੈਨੇਡਾ ਤੋਂ ਆਇਆ, ਬਾਈ ਜੀ ਦਾ ਮਾਨ ਸਨਮਾਨ ਮੋਟਰਸਾਈਕਲ ਨਾਲ ਕੀਤਾ ਜਾਊਗਾ। ਜ਼ੋਰਦਾਰ ਤਾੜੀਆਂ ਵਿੱਕੀ ਬਾਈ ਜੀ ਲਈ। ਬਹੁਤ ਵੱਡਾ ਦਿਲ ਹੈ ਸਾਡੇ ਬਾਈ ਕੰਵਰ ਦਾ। ਸਪੈਸ਼ਲੀ ਬਾਈ ਜੀ ਨੇ ਅਨਾਉਂਸ ਕੀਤਾ ਕਿ ਬਾਈ ਦਾ ਸਨਮਾਨ ਹੋਊਗਾ ਮੋਟਰਸਾਈਕਲ ਨਾਲ, ਚਾਹੇ ਉਹ ਮਹੀਨੇ ਨੂੰ ਆਉਂਦੇ ਆ, ਚਾਹੇ ਉਹ ਸਾਲ ਨੂੰ। ਸੋ ਮੁਬਾਰਕਾਂ ਬਾਈ ਜੀ, ਬਹੁਤ ਬਹੁਤ ਤੁਹਾਨੂੰ। Thank you.
Puri team ਹੈ ਜਿਨ੍ਹਾਂ ਦਾ ਇਨਾਮ ਹੈ ਜੀ ਲਾਸਟ ਕਬੂਤਰ ਦਾ, ਮੈਂ ਕੈਰੋ ਟੀਮ ਨੂੰ ਕਹਾਂਗਾ ਜੀ ਸਟੇਜ ਤੇ ਆਉਣ ਤੇ ਆਪਣਾ ਇਨਾਮ ਲੈਣ। ਤੇ ਗੁਜ਼ਾਰਿਸ਼ ਕਰਾਂਗਾ ਉਸਤਾਦ ਮਨਜੀਤ ਸਿੰਘ ਔਜਲਾ ਜੀ ਨੂੰ ਕਿ ਇਹ ਇਨਾਮ ਦੇਣ ਸਾਡੇ ਵੀਰ ਭਰਾਵਾਂ ਨੂੰ ਜਿਨ੍ਹਾਂ ਨੇ ਫਰਿੱਜ ਲਿਆ ਜੀ। ਗਰਮੀ ਦੇ ਵਿੱਚ ਫਰਿੱਜ ਲੈਣਾ ਬਹੁਤ ਵੱਡੀ ਗੱਲ ਹੈ। ਸੋ ਮੁਬਾਰਕਾਂ ਜੀ। ਤੇ ਬਾਕੀ ਜਿਹੜੇ ਵੀਰ ਨੇ ਉਹ ਮੇਰਾ ਵੀਰ ਦੇਖਣ ਤੇ ਟੂਰਨਾਮੈਂਟ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੇਖਣ ਮੇਰੇ ਵੀਰ ਭਰਾ।
ਲਓ ਜੀ, ਬਹਾਦਰ ਕਬੂਤਰ ਦਾ ਨਾਮ।
ਆ ਫਰਿੱਜ ਲਿਆਓ ਜੀ ਇੱਧਰ ਚੁੱਕ ਕੇ। ਉਸਤਾਦ ਜੀ, ਕਿੰਨੇ ਵਜੇ ਤੁਹਾਡਾ ਲਾਸਟ ਕਬੂਤਰ ਬੈਠਾ ਸੀ? 19 ਮਈ ਨੂੰ 44 ਡਿਗਰੀ ਟੈਂਪਰੇਚਰ ਦਿੱਲੀ, ਮੇਰਾ ਵੀ ਮੋਟਰਸਾਈਕਲ ਕੱਪ 'ਚ ਸੈਕਿੰਡ ਆਇਆ ਸੀ ਤੇ ਇਹਨਾਂ ਦਾ ਅਖੀਰਲਾ ਕਬੂਤਰ 4:31 ਤੇ ਬੈਠਾ ਸੀ। ਬਹੁਤ ਵੱਡੀ ਗੱਲ ਹੈ ਜੀ, ਜ਼ੋਰਦਾਰ ਤਾਲੀਆਂ ਮੇਰੇ ਵੀਰ ਭਰਾ, ਕਿਉਂਕਿ ਦਿੱਲੀ ਤੇ ਅੰਮ੍ਰਿਤਸਰ ਸੇਮ ਟੈਂਪਰੇਚਰ ਹੁੰਦਾ ਜੀ। 19 ਮਈ, 44 ਡਿਗਰੀ ਟੈਂਪਰੇਚਰ, 4 ਵੱਜ ਕੇ 31 ਮਿੰਟ ਤੇ। ਤੇ ਥਰਡ ਪੋਜੀਸ਼ਨ ਵਾਲੇ ਮੇਰੇ ਵੀਰ ਭਰਾ ਪਲੀਜ਼ ਆ ਜਾਣ, ਕਿਉਂਕਿ ਮੈਂ ਦਿੱਲੀ ਤੋਂ ਆ ਤੇ ਮੈਨੂੰ ਨਾਂ ਨਹੀਂ ਚੇਤਾ ਹੁਣ।
ਹਾਂਜੀ, ਚੰਨਨਦੀਪ ਜੀ ਵੀਰ ਆਉਣ ਜੀ, ਅੱਗੇ ਆਉਣ ਜੀ, ਪੂਰੀ ਪਾਰਟੀ ਉਹਨਾਂ ਦੀ ਜੀ। ਤੀਸਰਾ ਇਨਾਮ ਜੀ।
ਲਓ ਜੀ, ਏਸੀ।
ਤਾਲੀਆਂ ਜੀ ਚੰਨਨਦੀਪ ਵੀਰ ਲਈ। ਬਹੁਤ ਬਹੁਤ
ਲਓ ਜੀ, ਉਸਤਾਦ ਮਨਜੀਤ ਸਿੰਘ ਜੀ।
ਵੀਰ।
ਤੀਸਰਾ ਇਨਾਮ ਜੀ, 1.5 ਟਨ ਦਾ ਏਸੀ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਟੀਮ ਨੂੰ, ਕਿਉਂਕਿ ਬੰਦਾ ਮਿਹਨਤ ਕਰਦਾ ਹੈ ਸ਼ੌਂਕ 'ਚ, ਇਨਾਮ ਲਈ ਨਹੀਂ, ਗੇਮ 'ਚ ਚੰਗੀ ਪਰਫਾਰਮੈਂਸ ਵਾਸਤੇ। ਤੇ ਜਦੋਂ ਚੰਗੀ ਪਰਫਾਰਮੈਂਸ ਆ ਜਾਂਦੀ ਹੈ ਤੇ ਇਨਾਮ ਜਿਹੜਾ ਨਾ ਆਪਣੇ ਆਪ ਮਿਲ ਜਾਂਦਾ ਬੰਦੇ ਨੂੰ। ਤੇ ਇੱਕ ਇਕੱਲੇ ਬੰਦੇ ਦਾ ਹੱਥ ਨਹੀਂ ਹੁੰਦਾ, ਪੂਰੀ ਟੀਮ ਦਾ ਹੱਥ ਹੁੰਦਾ ਹੈ ਇਨਾਮ ਜਿੱਤਣ।
ਗਰਮੀ ਦੇ ਵਿੱਚ ਏਸੀ ਮੈਂ ਕੰਮ ਆ ਜਾਊ।
ਬਿਲਕੁਲ ਉਸਤਾਦ ਜੀ, ਬਿਲਕੁਲ।
ਔਰ ਏਸੀ, ਫਰਿੱਜ ਇਸ ਇਹਦੀ ਜੇਠ ਹਾੜ ਦੀ ਗਰਮੀ 'ਚ ਬੜੇ ਮਾਇਨੇ ਰੱਖਦੇ ਜੀ। ਮੋਟਰਸਾਈਕਲਾਂ ਵਗੈਰਾ ਤੇ ਸਾਰਿਆਂ ਕੋਲ ਹੀ ਹੈ ਜੀ। ਹੁਣ ਸੈਕੰਡ ਪੋਜੀਸ਼ਨ ਜਿਸ ਮੇਰੇ ਵੀਰ ਭਰਾ ਦੀ ਹੈ।
ਹਾਂਜੀ, ਲਾਲੀ ਲੋਹਾਰਕਾ ਵੀਰ ਜੀ ਹੁਣੀ।
ਸੈਕੰਡ ਪੋਜੀਸ਼ਨ ਜੀ, ਲਾਲੀ ਵੀਰ ਲੋਹਾਰਕਾ ਰੋਡ ਤੋਂ ਜੀ, 2024 ਦੇ ਚੈਂਪੀਅਨ ਹੈ ਜੀ।
ਬਿਲਕੁਲ ਜੀ, ਲਾਲੀ ਵੀਰ ਜੀ, ਬਹੁਤ ਮੁਬਾਰਕਾਂ ਤੁਹਾਨੂੰ।
ਇਹ ਉਸਤਾਦ ਉਹ ਨੇ ਜੀ ਬਾਬਾ ਸਿਕੰਦਰ ਪਾਰਟੀ USA ਜੀ। ਉਸਤਾਦ ਹੋਣੀ ਅੱਗੇ ਆਉਣ ਜੀ।
ਅੱਗੇ ਆਉਣ ਜੀ।
ਔਰ ਮੈਂ ਗੁਜ਼ਾਰਿਸ਼ ਕਰਾਂਗਾ ਜੀ ਖਾਲਸਾ ਜੀ ਨੂੰ, UAE।
UAE।
UAE ਜਾ ਰਹੇ ਜੀ। UAE ਵਾਲੇ, UAE ਵਾਲੇ। ਤੇ ਸਾਈਕਲ ਦਿੱਤਾ ਜਾ ਰਿਹਾ ਜੀ। ਤੇ 19 ਮਈ ਨੂੰ ਇਹਨਾਂ ਦੇ ਕਬੂਤਰ ਉਡਾਏ ਸੀ ਜੀ।
ਦੂਸਰਾ ਇਨਾਮ।
ਤੇ ਕਿੰਨੇ ਘੰਟੇ ਬਣੇ ਸੀ ਭਾਈ ਤੁਹਾਡੇ?
ਦੂਸਰਾ ਇਨਾਮ ਜਿਹੜਾ ਵਾ ਲਾਲੀ ਲੋਹਾਰਕਾ ਵੀਰ ਜੀ ਹੁਣੀ, ਇਹਨਾਂ ਨੂੰ ਦਿੱਤਾ ਜਾ ਰਿਹਾ ਜੀ। ਸਭ ਦੀ ਹਾਜ਼ਰੀ।
ਹਾਂਜੀ ਭਾਜੀ, ਕਿੰਨੇ ਘੰਟੇ ਬਣੇ ਸੀ ਤੁਹਾਡੇ, ਟੋਟਲ ਕਿੰਨੇ ਕਬੂਤਰ ਸਨ?
ਆਈਡੀਆ 32 ਕੁ ਘੰਟਿਆਂ ਦੇ ਲਾਗੇ ਆਪਣੇ ਬਣੇ ਸੀ ਜੀ। ਠੀਕ ਹੈ ਜੀ। ਤੇ ਸਭ ਤੋਂ ਵੱਡੀ ਇਹ ਗੱਲ ਹੈ, ਮੈਨੂੰ ਬਹੁਤ ਖੁਸ਼ੀ ਆ ਜੀ ਬ੍ਰਦਰ ਕਬੂਤਰ ਕਲੱਬ ਵੱਲੋਂ ਤੇ ਉਸਤਾਦ ਮਨਜੀਤ ਸਿੰਘ ਔਜਲਾ ਤੇ ਕੰਵਰ ਵੀਰ ਕੈਨੇਡਾ ਵੱਲੋਂ, ਜੋ ਕਿ ਅਨਾਉਂਸ ਸਿਟੀ 100 ਕੀਤਾ ਗਿਆ ਸੀ ਜੇ, ਤੇ ਮੈਨੂੰ ਸਪਲੈਂਡਰ ਮੋਟਰਸਾਈਕਲ ਮਿਲਿਆ ਜੀ।
ਤਾੜੀਆਂ ਜੀ, ਤਾੜੀਆਂ।
ਜ਼ੋਰਦਾਰ ਤਾਲੀਆਂ ਜੀ ਉਸਤਾਦ ਮਨਜੀਤ ਸਿੰਘ ਵੱਲੋਂ ਉਹਨਾਂ ਨੂੰ, ਉਹਨਾਂ ਦੀ ਟੀਮ ਨੂੰ ਤੇ ਕੰਵਰ ਭਾਜੀ ਦੀ ਪੂਰੀ ਟੀਮ ਨੂੰ, ਬ੍ਰਦਰ ਕਲੱਬ ਨੂੰ ਜ਼ੋਰਦਾਰ ਤਾਲੀਆਂ। ਐਸੇ ਕਲੱਬ ਨੂੰ ਜਿਹੜਾ ਕਿ ਇਨਾਮ ਅਨਾਉਂਸ ਕਰਦਾ ਘੱਟ ਪਰ ਦਿੰਦਾ ਆਪਣੀ ਜੇਬ ਤੋਂ ਵੱਧ।
ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ ਜੀ ਲਾਲੀ ਭਾਈ।
ਓ ਯਾਰ, ਖੁਸ਼ੀ ਬਾਈ ਨੂੰ ਤਾਂ ਹੋਣੀ ਹੈ, ਬੇਟੇ ਨੂੰ ਬਹੁਤ ਖੁਸ਼ੀ ਹੈ। ਦੋ ਲਫ਼ਜ਼ ਬੇਟੇ ਤੋਂ ਸੁਣਦੇ ਹਾਂ। ਦੋਸਤੋ, ਇਹ ਇਨਾਮ ਤੁਹਾਡਾ ਵੀ ਹੋ ਸਕਦਾ ਜੇ ਤੁਸੀਂ ਮਿਹਨਤ ਕਰੋਗੇ। ਅਗਲੇ 2025 ਚ ਮਿਹਨਤ ਕਰੋਗੇ, ਇਹ ਦੂਜਾ ਤੇ ਫਸਟ ਇਨਾਮ ਤੁਹਾਡਾ ਵੀ ਹੋ ਸਕਦਾ ਹੈ।
ਤੇ ਸਭ ਤੋਂ ਵੱਡੀ ਗੱਲ ਇਹ ਵੀ 2024 ਚ ਛੇ ਟੂਰਨਾਮੈਂਟ ਖੇਡੇ ਜੇ ਮੈਂ ਤੇ ਨੌ ਪੋਜੀਸ਼ਨਾਂ ਆਈਆਂ ਜੇ ਮੇਰੀਆਂ।
ਬਹੁਤ ਜ਼ੋਰਦਾਰ।
ਤੇ ਨੌਵਾਂ ਦੇ ਵਿੱਚੋਂ ਮੇਰੀਆਂ ਤਿੰਨ ਪਹਿਲੀਆਂ ਜੇ, ਤਿੰਨ ਹੀ ਦੂਜੀਆਂ ਜੇ ਤੇ ਤਿੰਨ ਹੀ ਲਾਸਟ ਜੇ, ਜਿਨ੍ਹਾਂ ਚੋਂ ਮੈਨੂੰ ਫਰਿੱਜਾਂ ਵੀ ਮਿਲੀਆਂ ਜੇ, ਪੱਖੇ ਵੀ ਮਿਲੇ ਜੇ, ਕਾਫੀ ਇਨਾਮ ਮਿਲੇ ਜੇ ਮੈਨੂੰ।
ਤਾੜੀਆਂ ਜੀ, ਤਾੜੀਆਂ।
ਬਹੁਤ ਬਹੁਤ ਵਧਾਈ ਹੋਵੇ ਜੀ, ਬਹੁਤ ਬਹੁਤ, ਬਹੁਤ ਬਹੁਤ।
ਨੂੰ ਇੰਤਜ਼ਾਰ ਸੀ ਫਸਟ ਪੋਜੀਸ਼ਨ ਦਾ। ਆਓ ਜੀ।
ਸੋ ਫਸਟ ਇਨਾਮ, ਜਿਹੜਾ ਕਿ ਫਸਟ ਹੁੰਦਾ ਨਾ, ਉਹ ਫਸਟ ਹੀ ਹੁੰਦਾ। ਮੈਂ ਜਾਣਦਾ ਕਿ ਫਸਟ ਕੀ ਹੁੰਦਾ। ਕਦੇ ਕਦੇ ਗੇਮ 'ਚ ਇਹ ਹੁੰਦਾ, ਬੰਦਾ ਫਸਟ ਤੇ ਹੁੰਦਾ ਤੇ ਸੈਕੰਡ ਜਾਂ ਥਰਡ ਪੋਜੀਸ਼ਨ ਤੇ ਆ ਜਾਂਦਾ, ਬੜਾ ਮਿਸ ਕਰਦਾ। ਸੈਕੰਡ, ਥਰਡ, ਫੋਰਥ ਇਹ ਇਨਾਮ ਤੇ ਲੱਗਦੇ ਰਹਿੰਦੇ ਨੇ। ਜਿਹੜਾ ਫਸਟ ਹੁੰਦਾ ਨਾ, ਉਹਦੀ ਬੜੀ ਉਡੀਕ ਹੁੰਦੀ ਹੈ ਬੰਦੇ ਨੂੰ, ਯਾਰ ਮੇਰਾ ਪਹਿਲਾ ਇਨਾਮ ਕਦੋਂ ਲੱਗਾ, ਕਿਉਂਕਿ ਮੈਂ ਆਪ ਵੀ ਕਬੂਤਰ ਉਡਾਉਣਾ ਦਿੱਲੀ ਦੇ ਵਿੱਚ। ਤਾਂ ਮੇਰੇ ਵੀਰ ਨੂੰ ਪਹਿਲੇ ਇਨਾਮ ਦੀ ਬਹੁਤ ਬਹੁਤ ਮੁਬਾਰਕਬਾਦ, ਖਾਲਸਾ ਜੀ ਨੂੰ, ਕੈਰੋ ਪਾਰਟੀ ਨੂੰ ਜੀ। ਪੂਰੀ ਪਾਰਟੀ ਉੱਠ ਕੇ ਆਓ ਜੀ।
ਸਾਡੇ ਚਲੋ ਜੀ ਅੱਗੇ ਪ੍ਰਦੀਪ ਕੈਰੋਂ ਉਸਤਾਦ ਜੀ, ਠੀਕ ਹੈ ਜੀ, ਰਿੰਕੇ ਜੀ, ਵੱਡੇ ਮਨਿੰਦਰ ਕੈਰੋਂ ਉਸਤਾਦ ਜੀ, ਠੀਕ ਹੈ ਜੀ, ਗੁਰਦੀਪ ਉਸਤਾਦ ਜੀ।
ਸੋ ਫਸਟ ਇਨਾਮ, ਜਿਹੜਾ ਕਿ ਫਸਟ ਹੁੰਦਾ ਨਾ, ਉਹ ਫਸਟ ਹੀ ਹੁੰਦਾ। ਮੈਂ ਜਾਣਦਾ ਕਿ ਫਸਟ ਕੀ ਹੁੰਦਾ। ਕਦੇ ਕਦੇ ਗੇਮ 'ਚ ਇਹ ਹੁੰਦਾ, ਬੰਦਾ ਫਸਟ ਤੇ ਹੁੰਦਾ ਤੇ ਸੈਕੰਡ ਜਾਂ ਥਰਡ ਪੋਜੀਸ਼ਨ ਤੇ ਆ ਜਾਂਦਾ, ਬੜਾ ਮਿਸ ਕਰਦਾ। ਸੈਕੰਡ, ਥਰਡ, ਫੋਰਥ ਇਹ ਇਨਾਮ ਤੇ ਲੱਗਦੇ ਰਹਿੰਦੇ ਨੇ। ਜਿਹੜਾ ਫਸਟ ਹੁੰਦਾ ਨਾ, ਉਹਦੀ ਬੜੀ ਉਡੀਕ ਹੁੰਦੀ ਹੈ ਬੰਦੇ ਨੂੰ, ਯਾਰ ਮੇਰਾ ਪਹਿਲਾ ਇਨਾਮ ਕਦੋਂ ਲੱਗਾ, ਕਿਉਂਕਿ ਮੈਂ ਆਪ ਵੀ ਕਬੂਤਰ ਉਡਾਉਣਾ ਦਿੱਲੀ ਦੇ ਵਿੱਚ। ਤਾਂ ਮੇਰੇ ਵੀਰ ਨੂੰ ਪਹਿਲੇ ਇਨਾਮ ਦੀ ਬਹੁਤ ਬਹੁਤ ਮੁਬਾਰਕਬਾਦ, ਖਾਲਸਾ ਜੀ ਨੂੰ, ਕੈਰੋ ਪਾਰਟੀ ਨੂੰ ਜੀ। ਪੂਰੀ ਪਾਰਟੀ ਉੱਠ ਕੇ ਆਓ ਜੀ।
ਸਾਡੇ ਚਲੋ ਜੀ ਅੱਗੇ ਪ੍ਰਦੀਪ ਕੈਰੋਂ ਉਸਤਾਦ ਜੀ, ਠੀਕ ਹੈ ਜੀ, ਰਿੰਕੇ ਜੀ, ਵੱਡੇ ਮਨਿੰਦਰ ਕੈਰੋਂ ਉਸਤਾਦ ਜੀ, ਠੀਕ ਹੈ ਜੀ, ਗੁਰਦੀਪ ਉਸਤਾਦ ਜੀ, ਸਾਰਿਆਂ ਨੂੰ ਜੀ ਇਹ ਜਿਹੜਾ ਵਾ ਇਹ ਚੈਂਪੀਅਨ ਹੋਏ ਆ ਜੀ, ਫਸਟ ਪੋਜੀਸ਼ਨ।
ਜ਼ੋਰਦਾਰ ਤਾਲੀਆਂ ਕੈਰੋ ਪਾਰਟੀ ਵਾਸਤੇ ਜੀ।
ਜੀ, ਕੈਰੋ ਟਾਈਗਰ ਗਰੁੱਪ।
ਇਹਨਾਂ ਨੇ ਫਰਿੱਜ ਵੀ ਲਿਆ, ਇਹਨਾਂ ਨੇ ਮੋਟਰਸਾਈਕਲ ਵੀ ਲੈ ਲਈ ਜੀ।
ਤਾੜੀਆਂ ਜੀ, ਤਾੜੀਆਂ।
6 ਫੁੱਟ ਦਾ ਕੱਪ ਹੈ, 6 ਫੁੱਟ ਦਾ।
ਉਸਤਾਦ ਮਨਜੀਤ ਸਿੰਘ ਔਜਲਾ ਐਂਡ ਕੰਵਰ ਬਾਈ the, brother club the, USA 'ਚ ਬਹਿ ਕੇ, ਕੈਨੇਡਾ ਦੇ ਵਿੱਚ ਬਹਿ ਕੇ ਤੇ ਅੰਮ੍ਰਿਤਸਰ ਸ਼ੌਕ ਕਰਾ ਰਹੇ ਆ।
position.
ਕੰਵਰ ਬਾਈ ਇੱਥੇ ਨਹੀਂ ਹੈ, ਉਹ ਕਿੱਦਾਂ ਮਿਸ ਕਰ ਰਹੇ ਹੋਣੇ ਆ ਇਸ ਫੰਕਸ਼ਨ ਨੂੰ, ਮੈਂ ਸਮਝ ਸਕਦਾ ਇਸ ਗੱਲ ਨੂੰ। ਤੇ ਬਹੁਤ ਬਹੁਤ ਸ਼ੁਕਰੀਆ ਮਨਜੀਤ ਸਿੰਘ ਉਸਤਾਦ ਜੀ ਦਾ, ਉਸਤਾਦ ਕਪਿਲ ਕੌਸ਼ਲ ਜੀ ਦਾ, ਜਿੰਨੇ ਵੀ ਸੀਨੀਅਰ ਉਸਤਾਦ ਇੱਥੇ ਨੇ, ਸਾਰਿਆਂ ਦਾ ਮੈਂ ਜੀ ਆਇਆਂ ਨੂੰ, ਇਸਤਕਬਾਲ ਤੇ ਇਹਨਾਂ ਦਾ ਬਿਲਕੁਲ ਜੀ, ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਜੀ।
ਸਭ ਦੀ ਹਾਜ਼ਰੀ ਦੇ ਵਿੱਚ ਸਾਡੇ ਵੱਡੇ ਉਸਤਾਦ ਜੀ ਮਨਜੀਤ ਸਾਡੇ ਰਿੰਕੇ ਭਾਜੀ ਹੋਣੀ ਆ, ਠੀਕ ਹੈ ਜੀ।